ਇਹ ਕੀ ਗੱਲ ਹੋ ਗਈ?
ਮੈਂ ਤਾਂ ਮੇਕਅਪ ਸੈੱਟ ਕਰਦਾ ਸੀ।
ਮੇਕਅਪ ਇਹ ਜਿਹਾ ਕਿਹੜਾ ਮੇਕਅਪ ਆ ਜਿਹੜਾ ਖਾਦਾ ਜਾਂਦਾ? ਦੇਖੋ ਯਾਰ ਉਹਦੇ ਮੇਕਅਪ ਸੁਰਖੀ ਤਾਂ ਦਿਖਾ ਗਈ।
ਮੇਕਅਪ ਸੈੱਟ ਕਰਦਾ ਸੀ ਮੈਂ। ਮੇਰਾ ਪਰਸਨਲ ਮੇਕਅਪ।
ਮੇਕਅਪ ਤਾਂ ਦਿਖਾ ਦੋ, ਕਿਹੜਾ ਮੇਕਅਪ ਆ?
ਕਿਉਂ ਦਿਖਾਵਾਂ ਮੈਂ?
ਇਹ ਕਿਹੜਾ ਮੇਕਅਪ ਆ ਗਿਆ? ਮਿੱਟੀ ਵਾਲਾ ਮੇਕਅਪ।
ਐਂ ਆ ਫਿਰ।
ਅੱਛਾ, ਬਾਹਲੀ ਤੇਜ਼ ਆ, ਬਾਹਲੀ ਤੇਜ਼ ਆ।
ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ Meku ਢਿੱਲੋਂ ਨੇ ਖਾਧੀ ਚੋਰੀ ਚੋਰੀ ਮਿੱਟੀ ਤੇ ਆਇਆ ਉਸ ਉੱਪਰ ਪਤੀ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਗਈ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ Meku ਵਿਆਹ ਤੋਂ ਬਾਅਦ ਬੇਹੱਦ ਲੋਕਾਂ ਦੇ ਵਿੱਚ ਫੇਮਸ ਹੋ ਰਹੀ ਹੈ, ਜਿੱਥੇ ਕਿ ਦੋਸਤੋ ਦਿਨ ਪਰ ਦਿਨ ਨਵੇਂ ਨਵੇਂ ਬਲੌਗ ਪਾਉਂਦੀ ਹੈ, ਜਿੱਥੇ ਕਿ ਲੋਕਾਂ ਵੱਲੋਂ ਬੇਹੱਦ ਪਿਆਰ ਦਿੱਤਾ ਜਾਂਦਾ ਹੈ। ਜਿੱਥੇ ਕਿ ਕਿਹਾ ਜਾਂਦਾ ਹੈ ਕਿ Meku ਤੇ ਗੁਰਜਸ ਦੀ ਕੰਟਰੋਵਰਸੀ ਤੋਂ ਬਾਅਦ ਦੋਵੇਂ ਜਣੀਆਂ ਆਪਣੇ ਕੰਮਾਂ ਦੇ ਵਿੱਚ ਜੁਟ ਚੁੱਕੀਆਂ ਹਨ। ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ ਸਾਡੇ ਚੈਨਲ।